ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਬਹੁਤ ਹੀ ਖਾਸ ਪਰਸਨੈਲਿਟੀ ਸਾਡੇ ਵੀਰ ਮਿਸਟਰ ਰਕੇਸ਼ ਕੁਮਾਰ ਜੀ ਜਲੰਧਰ ਤੋਂ, ਤੇ ਇਹਨਾਂ ਦੇ ਚੌਵੀ ਪੱਚੀ ਸਾਲ ਦੇ ਬਾਡੀ ਬਿਲਡਿੰਗ ਦੇ ਐਕਸਪੀਰੀਅੰਸ ਤੋਂ ਅਸੀਂ ਇਹਨਾਂ ਤੋਂ ਪੁੱਛਦੇ ਹਾਂ, ਜਿਹੜੇ ਨਵੇਂ ਮੁੰਡੇ ਜਿਮ ਜੁਆਇਨ ਕਰਦੇ ਆ, ਜਿਨ੍ਹਾਂ ਨੇ ਕਰਨਾ ਹੈਗਾ, ਉਹਨਾਂ ਵਾਸਤੇ ਇਹਨਾਂ ਦੀ ਕੀ ਸਲਾਹ ਹੈਗੀ ਆ ਜੀ?
ਹਾਂਜੀ, ਉਹਨਾਂ ਨੂੰ ਮੇਰੀ ਇਹ ਸਲਾਹ ਹੈਗੀ ਆ ਕਿ ਨੈਚੁਰਲੀ ਡਾਈਟ ਖਾਓ ਘਰ ਦੀ, ਠੀਕ ਆ ਨਾ? ਅਤੇ ਸਪਲੀਮੈਂਟਾਂ ਦੇ ਪਿੱਛੇ ਨਾ ਭੱਜੋ। ਜੋ ਤੁਸੀਂ ਨੈਚੁਰਲੀ ਫੂਡ ਖਾਂਦੇ ਆ, ਉਹਦੇ ਵਿੱਚੋਂ ਹੀ ਪ੍ਰੋਟੀਨ ਪੂਰੀ ਕਰੋ ਆਪਣੀ ਅਤੇ ਸਟੀਰੋਇਡ ਬਿਲਕੁਲ ਨਾ ਯੂਜ਼ ਕਰੋ ਕਰੋ ਜਦੋਂ ਲੋੜ ਆ ਪ੍ਰੋਟੀਨ ਸਪਲੀਮੈਂਟ ਦੀ, ਉਦੋਂ ਲਓ। ਵੈਸੇ ਤੁਸੀਂ ਇੱਦਾਂ ਕਰੋ ਕਿ ਜਿਹੜੀ ਘਰ ਦੀ ਪ੍ਰੋਟੀਨ ਆ, ਘਰ ਦੀ ਡਾਈਟ ਆ, ਉਹ 'ਚੋਂ ਹੀ ਪ੍ਰੋਟੀਨ ਆਪਣੀ ਪੂਰੀ ਕਰੋ।
ਜਿੱਦਾਂ ਕਿ ਐਗਜ਼ਾਮਪਲ ਕੀ ਹੈਗੀ ਆ ਜਿਹੜੀ ਨੇਚਰਲ?
ਐਗਜ਼ਾਮਪਲ ਹੈਗੀ ਜਿੱਦਾਂ ਨੈਚੁਰਲ ਡਾਈਟ, ਜਿੱਦਾਂ chicken, egg, fish, Mutton.
vegetarian.
Vegetarian ਦੇ ਵਿੱਚ ਹੈਗਾ ਮਿਲਕ ਪੀ ਸਕਦੇ ਤੁਸੀਂ, ਪਨੀਰ ਖਾ ਸਕਦੇ ਤੁਸੀਂ, ਲੱਸੀ ਪੀ ਸਕਦੇ ਆ, ਦਾਲਾਂ ਖਾ ਸਕਦੇ ਆ, ਬਦਾਮ ਖਾ ਸਕਦੇ ਆ, ਠੀਕ ਆ। ਗੁੱਡ ਫੈਟ ਹੁੰਦੀ ਬਦਾਮਾਂ ਦੇ ਵਿੱਚ, ਉਹ ਯੂਜ਼ ਕਰ ਸਕਦੇ ਆ। ਫੈਟ ਵਾਸਤੇ ਤੁਸੀਂ ਦੇਸੀ ਘੇ ਵੀ ਖਾ ਸਕਦੇ ਆ। ਮੇਨ ਚੀਜ਼ ਡਾਈਟ ਹੀ ਹੈਗੀ ਆ ਜਿਹੜੀ ਆਪਣੇ ਮਸਲ ਨੂੰ ਬਿਲਡ ਕਰਦੀ ਆ, ਅਗਰ ਤੁਸੀਂ ਲੌਂਗ ਟਰਮ ਤੰਦਰੁਸਤ ਰਹਿਣਾ ਚਾਹੁੰਦੇ ਆ ਤਾਂ।
ਹਾਂਜੀ ਦੋਸਤੋ, ਇਹ ਸੀ ਸਾਡੇ ਵੀਰ ਰਕੇਸ਼ ਕੁਮਾਰ ਜੀ ਤੇ ਇਹਨਾਂ ਦਾ ਚੌਵੀ ਪੱਚੀ ਸਾਲ ਦਾ ਬਾਡੀ ਬਿਲਡਿੰਗ ਦਾ ਐਕਸਪੀਰੀਅੰਸ ਹੈਗਾ, ਤੇ ਜਲਦੀ ਅਸੀਂ ਲੌਂਗ ਜਿਹੜੀ ਵੀਡੀਓ ਹੈਗੀ ਆ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ।